ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਥਾਣਾ ਸਦਰ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਮੁੰਸ਼ੀ ਓਲਦਾਰ ਸੁਪਾਲ ਸਿੰਘ ਦੀ ਪੇਪਰੇ ਹਲਾਤਾਂ ਦੇ ਵਿੱਚ ਮੌਤ ਹੋ ਗਈ। ਸਮਾਜ ਸੇਵੀ ਸੰਸਥਾ ਦੇ ਵੱਲੋਂ ਇਲਾਜ ਦੇ ਲਈ ਸੁਪਾਲ ਸਿੰਘ ਨੂੰ ਰਾਮਪੁਰਾ ਫੂਲ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਓਲਦਾਰ ਸੁਪਾਲ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਇਸ ਪੂਰੀ ਘਟਨਾ ਦੇ ਉੱਪਰ ਡੀਐਸਪੀ ਪ੍ਰਦੀਪ ਸਿੰਘ ਨੇ ਜਾਣਕਾਰੀ ਦਿੱਤੀ ਹੈ ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ। ਅੱਜ ਸਾਡੇ ਥਾਣਾ ਸਦਰ ਰਾਮਪੁਰਾ ਵਿਖੇ ਬਹੁਤ ਦੁੱਖਦਾਈ ਕਟਨਾਬਪਰੀਆ ਸਾਡੇ ਹੈੱਡ ਕਨਸਟਬਲ ਸਰਦਾਰ ਸੁਖਪਾਲ ਸਿੰਘ ਜੋ ਥਾਣਾ ਸਦਰ ਪੁਰਾ ਵਿਖੇ ਤਨਾਨ ਸਨ ਉਹ ਆਪਣੀ ਡਿਊਟੀ ਤੇ 60 ਰੈਫ ਲੈ ਕੇ ਚੱਲੇ ਸੀ ਉਹ ਸ਼ਾਂਤੀ ਪੋਸਟ ਕੋਲੇ ਆ ਕੇ ਆਪਣਾ ਕੁਰਸੀ ਤੇ ਬੈਠਣ ਲੱਗੇ 60 ਵਿੱਚ ਗੋਲੀ ਚੱਲਣ ਕਰਕੇ ਉਹਨਾਂ ਦੇ ਛਾਤੀ ਵਿੱਚ ਖੱਬੇ ਪਾਸੇ ਲੱਗੀ ਤੇ ਜਿਹਨਾਂ ਨੂੰ ਤੁਰੰਤ ਸਾਡੇ ਹੈੱਡ ਕਨਸਟਬਲ ਜਸਵਿੰਦਰ ਸਿੰਘ ਤੇ ਹੋਰ ਮੁਲਾਜ਼ਮਾਂ ਨੇ ਇਲਾਜ ਲਈ ਸਿਵਲ ਹਸਪਤਾਲ ਰਾਮਪੁਰਾ ਵਿਖੇ ਲਿਆਂਦਾ ਔਰ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਸੰਬੰਧੀ ਸਾਡੇ ਵੱਲੋਂ ਹਰਤਾਲ ਕੀਤੀ ਜਾ ਰਹੀ ਹੈ ਜੋ ਵੀ ਤੱਥ ਸਾਹਮਣੇ ਆਏ ਉਹ ਤੁਹਾਨੂੰ ਸਾਰਿਆਂ ਨੂੰ ਦੱਸਦੇ ਜਾਣਗੇ ਜੀ ਨਾਮ ਉਹਨਾਂ ਦਾ ਸੁਖਪਾਲ ਸਿੰਘ ਹੈ ਸਾਡੇ ਕੋਲ ਤਕਰੀਬਨ 2 ਵਜੇ ਫੋਨ ਆਇਆ ਸੀ ਪੁਲਿਸ ਮਹਾਰਾਜਮਾ ਦਾ ਕਿ ਜੀ ਐਮਰਜੈਂਸੀ ਚ ਬੋਡੀ ਲੈ ਕੇ ਆ ਰਹੇ ਆ ਗੰਭੀਰ ਸੂਕ ਤੇ ਉਹਨਾਂ ਨੂੰ 6 ਵਜੇ ਆ ਗੋਲੀ ਵੱਜੀ ਹੋਈ ਸੀ ਉਹਨਾਂ ਦੀ ਛਾਤੀ ਤੇ ਜਦੋਂ ਅਸੀਂ ਐਗਜ਼ਾਮਨ ਕੀਤਾ ਆਪੇ ਵੱਲੋਂ ਪਰ ਜਦੋਂ ਅਸੀਂ ਐਗਜ਼ਾਮਨ ਕਰ ਰਹੇ ਸੀ ਤਾਂ ਉਹਨਾਂ ਦੀ ਕੋਈ ਧੜਕਣ ਵਗੈਰਾ ਨਹੀਂ ਚੱਲ ਰਹੀ ਸੀ ਬਲੱਡ ਲੌਸ ਕਾਫੀ ਜ਼ਿਆਦਾ ਹੋ ਗਿਆ ਸੀ ਫਿਰ ਜਦੋਂ ਅਸੀਂ ਆਪੀ ਤੌਰ ਤੇ ਇੰਜੈਕਸ਼ਨ ਵਗੈਰਾ ਹੋਰ ਦਵਾਈਆਂ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ ਪਰ ਪੇਸ਼ੈਂਟ ਨੇ ਕੁਝ ਵੀ ਰਿਸਪੌਂਡ ਨਹੀਂ ਕੀਤਾ ECG ਕਰਨ ਤੋਂ ਬਾਅਦ ਫਲੈਟ ਲਾਈਨ ਆਉਣ ਤੋਂ ਬਾਅਦ ਅਸੀਂ ਡੈਥ ਡਿਕਲਰ ਕਰ ਦਿੱਤੀ ਸਿੱਧਾ ਹਾਰਟ ਵਾਲੇ ਪਾਸੇ ਜੀ ਲੈਫਟ ਚੈਸਟ ਤੇ ਹਾਰਟ ਤੇ ਬਿਲਕੁਲ ਹਾਰਟ ਦੀ ਲੱਗੀ ਹੋਈ ਸੀ